ਸਾਰਿਆਂ ਦਾ ਬਹੁਤ ਬਹੁਤ ਸਵਾਗਤ Bains Curries Punjabi cooking channel ਦੇ ਵਿੱਚ। ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਤੁਹਾਡੇ ਲਈ ਰੈਸਪੀਸ ਲੈ ਕੇ ਆਉਂਦੇ ਹਾਂ। ਅੱਜ ਅਸੀਂ ਤੁਹਾਡੇ ਲਈ ਸੂਜੀ ਦੇ ਹਲਵੇ ਦੀ ਰੈਸਪੀ ਲੈ ਕੇ ਆਏ ਹਾਂ ਕਿ ਇਸ ਨੂੰ ਕਿਵੇਂ ਬਣਾਈਦਾ ਹੈ। ਇਹਦੇ ਲਈ ਅਸੀਂ ਇੱਕ ਕਟੋਰੀ ਖੰਡ ਦੀ ਲਈ ਹੈ, ਇੱਕ ਕਟੋਰੀ ਸੂਜੀ ਦੀ ਲਈ ਹੈ, ਇੱਕ ਕਟੋਰੀ ਘੇ ਦੀ ਲਈ ਹੈ, ਇੱਕ ਕਟੋਰੀ ਮੇਵਿਆਂ ਦੀ ਲਈ ਹੈ ਅਤੇ ਅਤੇ ਮੇਵਿਆਂ ਦੇ ਵਿੱਚ ਅਸੀਂ ਕਿਸਮਿਸ ਅਤੇ ਬਦਾਮ ਲਏ ਨੇ ਅਤੇ ਤਿੰਨ ਕਟੋਰੀਆਂ ਪਾਣੀ ਦੀਆਂ ਲਈਆਂ ਹਨ। ਹੁਣ ਆਪਾਂ ਗੈਸ 'ਤੇ ਕੜਾਹੀ ਚੜ੍ਹਾ ਕੇ ਉਸ ਦੇ ਵਿੱਚ ਦੇਸੀ ਘੇ ਇੱਕ ਕੌਲੀ ਪਾ ਦਿੱਤਾ ਹੈ ਤਾਂ ਕਿ ਘੇ ਪਿਘਲ ਜਾਊਗਾ ਜਾਊਗਾ ਕਿਉਂਕਿ ਜਦੋਂ ਪ੍ਰੋਪਰਲੀ ਘੇ ਪਿਘਲ ਗਿਆ ਅਤੇ ਨਾਲ ਹੀ ਆਪਾਂ ਇੱਕ ਫਰਾਈ ਪੈਨ ਦੇ ਵਿੱਚ ਤਿੰਨ ਕਟੋਰੀਆਂ ਪਾਣੀ ਦੀਆਂ ਪਾ ਕੇ ਰੱਖ ਦੇਣੀਆਂ ਹੈਗੀਆਂ ਨੇ ਅਤੇ ਅਤੇ ਉਸ ਦੇ ਵਿੱਚ ਆਪਾਂ ਨਾਲ ਦੀ ਨਾਲ ਹੀ ਚੀਨੀ ਐਡ ਕਰ ਦੇਣੀ ਹੈਗੀ ਆ, ਕਿਉਂਕਿ ਆਪਾਂ ਕਿਉਂਕਿ ਆਪਾਂ ਹਲਵੇ ਦੇ ਲਈ ਚਾਸ਼ਨੀ ਰੈਡੀ ਕਰਨੀ ਹੈ। ਅਤੇ ਸੂਜੀ ਆਪਾਂ ਨਾਲ ਦੀ ਨਾਲ ਭੁੰਨਣੀ ਸ਼ੁਰੂ ਕਰ ਦਿੱਤੀ ਹੈਗੀ ਆ। ਦੇਖੋ, ਇਹ ਹਜੇ ਤਾਂ ਲਿਟਲ ਬਿਟ ਚਿੱਟੀ ਚਿੱਟੀ ਹੈਗੀ ਹੈ, ਪਰ ਹੌਲੀ ਹੌਲੀ ਇਹ ਜਦੋਂ ਆਪਾਂ ਘੇ ਦੇ ਵਿੱਚ ਭੁੰਨੀ ਗਏ ਤਾਂ ਬਰਾਊਨ ਬਰਾਊਨ ਹੋਣੀ ਸ਼ੁਰੂ ਹੋ ਜਾਣੀ ਹੈ। ਅਤੇ ਇਸ ਨੂੰ ਆਪਾਂ ਭੁੰਨਣ ਲੱਗੇ ਹੌ ਮਾੜਾ ਮਾੜਾ ਹਿਲਾਈ ਜਾਣਾ ਹੈ ਕਿ ਤਾਂ ਕਿ ਹਲਵਾ ਥੋੜ੍ਹਾ ਜਿਹਾ ਦਾਣੇਦਾਰ ਵਧੀਆ ਪ੍ਰੋਪਰ ਤਰੀਕੇ ਦਾ ਬਣੇ। ਇਸ ਨੂੰ ਹੁਣ ਆਪਾਂ ਪੰਜ ਕੁ ਮਿੰਟ ਦੇ ਲਈ ਲਿਟਲ ਬਿਟ ਭੁੰਨਾਂਗੇ ਇਸ ਨੂੰ, ਕਿਉਂਕਿ ਜਿੰਨਾ ਜ਼ਿਆਦਾ ਸੂਜੀ ਭੁੰਨੀ ਹੋਊਗੀ ਉਨਾ ਜ਼ਿਆਦਾ ਹਲਵਾ ਵਧੀਆ ਬਣਦਾ ਹੈ ਆਪਣਾ। ਸੋ ਇਸ ਕਰਕੇ ਆਪਾਂ ਹੁਣ ਇਸ ਨੂੰ ਹਿਲਾਈ ਹੀ ਜਾਣਾ ਹੈ, ਹਿਲਾਉਂਦੇ ਹਿਲਾਉਂਦੇ ਆਪਣਾ ਹਲਵਾ ਵਧੀਆ ਬਣਨਾ ਹੈ। ਅਤੇ ਆਪਾਂ ਚਾਸ਼ਨੀ ਦੇਖੋ ਰੈਡੀ ਮੋਸਟਲੀ ਹੋ ਚੱਲੀ ਹੈ ਅਤੇ ਹੁਣ ਆਪਾਂ ਹਲਵੇ ਦੇ ਵਿੱਚ ਡਰਾਈ ਫਰੂਟਸ ਪਾ ਦ ਪਾ ਦਿੱਤੇ ਹਨ। ਅਤੇ ਡਰਾਈ ਫਰੂਟਸ ਪਾ ਕੇ ਦੇਖੋ ਡਰਾਈ ਫਰੂਟ ਰਲਿਆ, ਕਿਆ ਰੰਗ ਹੈ ਹਲਵੇ ਦਾ, ਡਰਾਈ ਫਰੂਟਾਂ ਦਾ ਸਵਾਦ ਹੀ ਵੱਖਰਾ ਹੁੰਦਾ ਹੈ। ਅਤੇ ਹੁਣ ਹੌਲੀ ਹੌਲੀ ਆਪਾਂ ਇਸ ਦੇ ਵਿੱਚ ਚਾਸ਼ਨੀ ਵਾਲਾ ਪਾਣੀ ਪਾਉਣਾ ਹੈ ਤਾਂ ਕਿ ਹਲਵਾ ਦਾਣੇਦਾਰ ਬਣੇ। ਜੇ ਆਪਾਂ ਇਕੱਠਾ ਪਾਣੀ ਮੋਸਟਲੀ ਹਲਵੇ ਦੇ ਵਿੱਚ ਪਾ ਦਿੰਦੇ ਹਾਂ ਤਾਂ ਹਲਵਾ ਆਪਣਾ ਥੋੜ੍ਹਾ ਹਲਵਾ ਆਪਣਾ ਗੁੱਛ ਮੁੱਛ ਜਿਹਾ ਬਣ ਜਾਂਦਾ ਹੈ। ਪਰ ਦਾਣੇਦਾਰ ਹਲਵਾ, ਪ੍ਰੋਪਰ ਤਰੀਕੇ ਦਾ ਹਲਵਾ ਬਣਾਉਣ ਦੇ ਲਈ ਇਸ ਨੂੰ ਲਿਟਲ ਬਿਟ ਹੌਲੀ ਹੌਲੀ ਚਾਸ਼ਨੀ ਨੂੰ ਰਲਾਉਣਾ ਹੁੰਦਾ ਹੈ। ਇਹ ਗਲਤੀ ਕੋਈ ਨਾ ਕਰੇ ਕਿ ਜਲਦੀ ਤੋਂ ਜਲਦੀ ਹੈ, ਜੇ ਇੱਕ ਆਪਾਂ ਇਕੱਠਾ ਹੀ ਪਾਣੀ ਸਿੱਟ ਦਿੱਤਾ ਤਾਂ ਹਲਵਾ ਆਪਣੇ ਗੁੱਛੇ ਜਿਹੇ ਬਣ ਜਾਣੇ ਹੈਗੇ ਆ। ਅਤੇ ਇਸ ਨੂੰ ਪ੍ਰੋਪਰਲੀ ਬਣਾਉਣ ਦੇ ਲਈ ਤੁਸੀਂ ਪਾਣੀ ਨੂੰ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ ਰਲਾਉਣਾ ਹੈ ਅਤੇ ਹਮੇਸ਼ਾ ਇੱਕ ਹੱਥ ਦੇ ਨਾਲ ਖਰਪੇ ਨੂੰ ਹਿਲਾਈ ਹੀ ਜਾਣਾ ਹੈ ਤਾਂ ਕਿ ਆਪਣਾ ਹਲਵਾ ਸਵਾ ਬਿਲਕੁਲ ਸਵਾਦਿਸ਼ਟ ਬਣੇ ਅਤੇ ਪ੍ਰੋਪਰ ਦਾਣੇਦਾਰ ਹਲਵਾ ਬਣੇ। ਇਸ ਨੂੰ ਦੇਖੋ ਹੁਣ ਆਪਾਂ ਹਿਲਾਈ ਹੀ ਜਾ ਰਹੇ ਹਾਂ ਤਾਂ ਇਹ ਹਿਲਦੇ ਹੋਏ ਇੱਕ ਬਹੁਤ ਵਧੀਆ ਰੰਗ ਦਾ ਹਲਵਾ ਮੋਸਟਲੀ ਬਣ ਕੇ ਆਪਣਾ ਹੁਣ ਤਿਆਰ ਹੋ ਗਿਆ ਹੈ। ਦੇਖੋ ਇਸ ਨੇ ਘਿਓ ਵੀ ਛੱਡ ਦਿੱਤਾ ਹੈਗਾ ਹੈ। ਦੇਖੋ ਕਿੰਨਾ ਵਧੀਆ ਹਲਵਾ ਹੈ, ਖੜਪਾ ਫਿਰਦਾ, ਇੱਦਾਂ ਲੱਗਦਾ ਹੈ ਕਿ ਜਿਵੇਂ ਹਲਵਾਈ ਦੇ ਸਟਾਈਲ ਦਾ ਹਲਵਾ ਹੈ ਆਪਾਂ ਖਾਂਦੇ, ਅਤੇ ਉੱਦਾਂ ਦਾ ਹੀ ਇਹ ਹਲਵਾ ਬਣਿਆ ਹੈ। ਪ੍ਰੋਪਰ ਬਰਾਊਨ ਰੰਗ ਇਹਨੂੰ ਆ ਗਿਆ, ਕਿਉਂਕਿ ਇਸ ਦਾ ਮੇਨ ਰੀਜ਼ਨ ਇਹ ਰਿਹਾ ਕਿ ਆਪਾਂ ਹੁਣ ਆਪਾਂ ਚਾਸ਼ਨੀ ਵਾਲਾ ਪਾਣੀ ਹੌਲੀ ਹੌਲੀ ਪਾਇਆ ਸੀ, ਇਕੱਠੀ ਕਾਲ ਨਹੀਂ ਕੀਤੀ, ਤਾਂ ਇਸ ਕਰਕੇ ਆਪਣਾ ਹਲਵਾ ਇੱਕ ਵਧੀਆ ਤਰੀਕੇ ਦਾ ਹਲਵਾ ਬਣ ਕੇ ਤਿਆਰ ਹੋ ਗਿਆ ਹੈ।
ਹੁਣ ਇਹ ਹਲਵਾ ਤੁਹਾਡੇ ਸਾਰਿਆਂ ਲਈ ਬਣ ਕੇ ਰੈਡੀ ਹੋ ਗਿਆ ਹੈ ਅਤੇ ਇਸ ਹਲਵੇ ਦਾ ਟੈਕਸਚਰ ਦੱਸਦਾ ਹੈ ਕਿ ਇਹ ਹਲਵਾ ਬਹੁਤ ਵਧੀਆ ਬਣਿਆ ਹੈ। ਸੋ ਆਪ ਜੀ ਨੇ ਸਾਰੀ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਨਾ ਕਿ ਹਲਵਾ ਕਿਵੇਂ ਦਾ ਬਣਿਆ ਹੈ ਅਤੇ ਆਪਣਾ ਜ਼ਰੂਰ ਏਰੀਆ ਦੱਸ ਦਿਆ ਕਰੋ ਕਮੈਂਟਾਂ ਦੇ ਵਿੱਚ, ਤੁਸੀਂ ਕਿਹੜੇ ਏਰੀਏ ਤੋਂ ਹੈਗੇ ਹੋ, ਅਤੇ ਵੱਧ ਤੋਂ ਵੱਧ ਇਸ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰੋ ਤਾਂ ਕਿ ਸਾਡਾ ਹੌਸਲਾ ਹੋਰ ਵਧੇ, ਤਾਂ ਅਸੀਂ ਵਧੀਆ ਤੋਂ ਵਧੀਆ ਰੈਸਪੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੋਈਏ। ਅਤੇ ਮੈਨੂੰ ਹੁਣ ਸਾਰੇ ਜਣੇ ਦਿਓ ਇਜਾਜ਼ਤ।